हां जी मित्रों देखो आज अपना 3 बाई 3 ਦੇ ਪਾਵੇ ਕੱਢੇ ਨੇ ਇਹ ਨਿੰਮ ਦੇ ਤੇ ਚਾਰ ਪੀਸ ਕੱਢਣ ਇਹ ਤੇ ਇਹਨਾਂ ਨੇ ਲੰਬਾਈ ਆਪਾਂ 11 ਇੰਚ ਰੱਖਿਆ ਦੇ ਕਿਸੇ ਮਿੱਤਰ ਨੇ ਬਣਾਉਣਾ ਹੋਵੇ ਸਾਇ ਸਮਝ ਲਿਓ 11 ਇੰਚ ਲੰਬਾਈ ਆ 3 बाई 3 ਦੇ ਨੇ ਤੇ 1.5 ਇੰਚ ਦੀ ਤੇ ਫੱਟੀ ਲੱਗੂ 12 ਇੰਚ ਹੋ ਜੂਗਾ ਫੋਟੋ ਚਾਹ ਹੋ ਜੂ ਤੇ 8 ਇੰਚ ਚੌੜੀ ਸਵਾ ਫੁੱਟ ਲੰਬੀ 16 ਇੰਚ ਤੇ ਉੱਤੇ ਫੱਟੀ ਲੱਗੂਗੀ ਦੀ ਤੇ ਆਪਾਂ ਪਾਵੇ ਚਾਰ ਤਿਆਰ ਕਰ ਲੈਣਾ ਡਿਜ਼ਾਈਨ ਪਾ ਕੇ ਦਿਖਾਉਣਾ ਤੁਹਾਨੂੰ ਤੇ ਬਾਕੀ ਦੇ ਕਿਸੇ ਵੀਰ ਨੂੰ ਨਾ ਆਏ ਹੁੰਦਾਗਾ ਵੀ ਵੀਡੀਓ ਕੋਈ ਦੇਖੀ ਹੁੰਦੀ ਹੈ ਜਾਂ ਕੋਈ ਆਪਦੇ ਮਨ ਚ ਹੋਉਂਦਾ ਵੀ ਆਪਾਂ ਨੇ ਆ ਚੀਜ਼ ਬਣਵਾਉਣੀ ਹੈ ਤਾਂ ਆਪਾਂ ਨੂੰ ਉਹਦਾ ਲਿੰਕ ਭੇਜ ਸਕਦਾ ਹੈ ਜਾਂ ਵੀਡੀਓ ਭੇਜ ਸਕਦਾ ਤਾਂ ਉਹ ਆਪਾਂ ਚੀਜ਼ ਬਣਾ ਕੇ ਬਣਾ ਕੇ ਮਤਲਬ ਆਪਾਂ ਤੁਹਾਨੂੰ ਵੀਡੀਓ ਪਾ ਪਾਵਾਂਗੇ ਉਹਦੀ ਕੋਈ ਵੀ ਵੀਰ ਨੂੰ ਮਤਲਬ ਕੋਈ ਉਹ ਹੁੰਦਾ ਵੀ ਆਪਾਂ ਆ ਬਣਵਾਈ ਆ ਆ ਬਣਵਾਈ ਤਾਂ ਉਹ ਚੀਜ਼ ਬਣਾ ਸਕਦੇ ਹਾਂ ਬਣਵਾ ਸਕਦੇ ਹਾਂ ਤੁਸੀਂ ਸੈਂਡ ਕਰ ਦਿਓ ਪਰ ਵੀਡੀਓ ਜ਼ਰੂਰ ਪਾਵਾਂਗੇ ਚੀਜ਼ ਦੀ ਤੇ ਆ ਦੇਖੋ ਆਪਾਂ ਡਿਜ਼ਾਈਨ ਪਾਤਾ ਇਹਨਾਂ ਤੇ ਇਹ ਚਾਰ ਪਾਵੇ ਤਿਆਰ ਕਰਨੇ ਆਪਾਂ ਕੋਈ ਖਰਾਦੇ ਨਹੀਂ ਆ ਰਹੇ ਤੇ ਡਿਜ਼ਾਈਨ ਪਾ ਇਹਨਾਂ ਦਾ ਚਾਰ ਸਪਾਵੇ ਨੇ ਤੇ ਗ੍ਰੈਂਡਰ ਗੁੰਡਰ ਮਾਰਾਂਗੇ ਉਦੋਂ ਬਾਅਦ ਐਨ ਕਰ ਦਾਂਗੇ ਵਧੀਆ ਓਕੇ ਤੇ ਦੇਖੋ ਕਿਦਾਂ ਦਾ ਲੱਗਦਾ ਬਾਕੀ ਤੇ ਤੁਹਾਨੂੰ ਚੀਜ਼ ਵਧੀਆ ਲੱਗਦੀ ਇਹਨਾਂ ਮੇਰਾ ਵੀ ਇਹ ਸ਼ੇਅਰ ਕਰਦਿਆ ਕਰੋ ਪਹਿਲਾਂ ਵਾਲੀਆਂ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਵਧੀਆ ਤੁਹਾਡੀ ਕਿਰਪਾ ਨਾਲ ਵਧੀਆ ਚੱਲ ਜਾਨਾ ਤੇ ਦੇਖੋ ਕਿਵੇਂ ਲੱਗਦਾ ਤੇ ਜਮਾ ਇਧਰ ਹੁਣ ਜੇ ਮਾਰਦਾ ਆਪਾਂ ਪਾਲਸ ਮਾਰਦਾ ਤੇ ਕਈ ਯਾਰ ਆਇਆ ਨਾ ਅਗਲਾ ਮਤਲਬ ਇਹਨੇ ਬਾਥਰੂਮ ਚ ਰੱਖਣੀ ਆ ਇਹ ਫਿਰ ਇਹਦੇ ਮਤਲਬ ਪਾਣੀ ਜਿਹੜਾ ਪਾਣੀ ਦੀ ਨੇੜੇ ਲੱਗਦਾ ਹੈਗਾ ਤੇ ਇਹ ਵਗਿਆ ਬਣ ਗਿਆ ਤੋਂ ਫੱਟੀ ਪਰ ਟਾਲੀ ਤੇ ਲਾਈ ਆ ਇਹ ਨਿੰਮ ਦੇ ਲਾਏ ਨੇ ਤੇ ਚੈੱਕ ਕਰੋ ਕੈਮਰਾ ਦਾ ਵਧੀਆ ਲੱਗਦਾ ਬਾਕੀ ਦੇ ਕਿਸੇ ਵੀਰ ਨੂੰ ਮਤਲਬ ਕੋਈ ਚੀਜ਼ ਬਣਵਾਉਣੀ ਹੁੰਦੀ ਹੈ ਕਈ ਯਾਰ ਉਹ ਆਪਾਂ ਨੂੰ ਮੈਸੇਜ ਕਰ ਸਕਦਾ ਸਕਰੀਨ ਤੇ ਨੰਬਰ ਚੱਲਦਾ ਆ ਪੈਕਿੰਗ ਕਰਕੇ ਦਿੰਨੇ ਆ ਬਾਈਆਂ ਨੂੰ ਪਟਿਆਲੇ ਜਾਊ ਇਹ ਤੇ ਪੈਕਿੰਗ ਕਰਤੀ ਆਪਾਂ ਨੇ ਮਤਲਬ ਕਈ ਯਾਰ ਵੀ ਅਗਲਾ ਮਤਲਬ ਗਰਦਾ ਗੁਰਦਾ ਨਹੀਂ ਨਾ ਪੈਂਦਾ ਫਿਰ ਵੀ ਮਤਲਬ ਵਧੀਆ ਰੰਝੇ ਦੇ ਨਾਲ ਤੇ ਜੇ ਵਧੀਆ ਲੱਗਦੀ ਹੈ ਤਾਂ ਮੇਰੇ ਵੀ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਕਮੈਂਟਾਂ 'ਚ ਵੀ ਦੱਸਿਓ ਜੇ ਤੁਹਾਨੂੰ ਵਧੀਆ ਲੱਗੀ ਤਾਂ ਵਧੀਆ ਕਹਿਦਿਓ ਤੇ ਤੁਹਾਨੂੰ ਐ ਲੱਗੂ ਘਟੀ ਆ ਯਾਰ ਕੋਈ ਗੱਲ ਨਹੀਂ ਬਾਕੀ ਤੁਸੀਂ ਸਾਰੇ ਕਮੈਂਟ ਵਧੀਆ ਕਰੇ ਨਾ ਦੇ ਇੱਕ ਦੋ ਗਲਤ ਕਰ ਦਿੰਦੇ ਹੋ ਉਹਨਾਂ ਦਾ ਕੋਈ ਇਲਾਜ ਨਹੀਂ ਹੈਗਾ ਆਪਣੇ ਕੋਲੇ ਆਪਰੇ ਵਧੀਆ ਕਮੈਂਟ ਕਰਦਿੰਨੇ ਆ ਉਹਨਾਂ ਦੀ ਰਿਸਪੈਕਟ ਕਰਦੇ ਆ ਬਾਕੀ ਧੰਨਵਾਦ ਸਾਰਿਆਂ ਦਾ ਚੜ੍ਹਦੀ ਕਲਾ ਚ ਰਹੋ ਵਾਹਿਗੁਰੂ ਸਾਨੂੰ ਖੁਸ਼ ਰੱਖੇ ਤੁਹਾਨੂੰ ਸਾਰਿਆਂ ਨੂੰ ਓਕੇ